ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਸੰਗਰੂਰ ਤੇ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਕੈਨੇਡਾ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਸੰਗਰੂਰ ਦੀ ਚੰਗੇ ਭਵਿੱਖ ਲਈ ਕੈਨੇਡਾ ਗਈ ਅਮਨਦੀਪ ਕੌਰ ਉੱਥੇ ਕਤਲ ਕਰ ਦਿੱਤਾ ਗਿਆ ਹੈ। ਕਤਲ ਕਰਨ ਵਾਲੇ ਸ਼ਨਾਖਤ ਮਨਪ੍ਰੀ ਮਨਪ੍ਰੀਤ ਸਿੰਘ ਵਜੋਂ ਹੋਈ ਹੈ, ਜਿਸ ਨੂੰ ਕੈਨੇਡਾ ਦੇ ਪੋਸਟ ਵਾਂਟਡ ਕਰ ਦਿੱਤਾ ਗਿਆ ਹੈ ਤੇ ਉਸ ਦੇ ਨਾਲ ਹੀ ਕੈਨੇਡਾ ਪੁਲਿਸ ਨੇ ਦੀ ਭਾਲ ਵੀ ਜਾਰੀ ਕਰ ਦਿੱਤੀ ਹੈ। ਜੇਕਰ ਸੰਗਰੂਰ ਵਿੱਚ ਅਮਨਦੀਪ ਕੌਰ ਦੇ ਪਰਿਵਾਰ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਬੇਟੀ ਹੋਣਹਾਰ ਸੀ ਅਤੇ ਕੈਨੇਡਾ ਵਿੱਚ ਹਸਪਤਾਲ ਵਿੱਚ ਕੰਮ ਕਰ ਰਹੀ ਸੀ। ਸੰਗਰੂਰ ਤੋਂ ਦੋ ਹਜ਼ਾਰ ਇੱਕੀ ਦੇ ਵਿੱਚ ਕੈਨੇਡਾ ਗਈ ਸੀ, ਹੁਣ ਕੁਝ ਸਮੇਂ ਬਾਅਦ ਪੀਆਰ ਹੋਣ ਵਾਲੀ ਸੀ। ਇਸ ਨਾਲ ਅਮਨਦੀਪ ਕੌਰ ਦੇ ਪਿਤਾ ਨੇ ਕਿਹਾ ਕਿ ਉਸ ਨੂੰ ਅੱਜ ਤੱਕ ਕੁਝ ਵੀ ਅੰਦਰੂਨੀ ਗੱਲ ਨਹੀਂ ਦੱਸੀ ਜਾ ਰਹੀ, ਪਰ ਹਮੇਸ਼ਾ ਸਾਡੇ ਨਾਲ ਖੁਸ਼ੀ ਹੋ ਕੇ ਗੱਲ ਕਰਦੀ ਸੀ, ਆਪਣੀ ਮਿਹਨਤ ਕੈਨੇਡਾ ਵਿੱਚ ਕਰਦੀ ਸੀ, ਜਿਸ ਦੇ ਨਾਲ ਉਸਨੂੰ ਕੈਨੇਡਾ ਵਿੱਚ ਕਾਰ ਵੀ ਰੱਖੀ ਹੋਈ ਸੀ ਅਤੇ ਆਪਣੀ ਚੰਗੀ ਜ਼ਿੰਦਗੀ ਜੀ ਰਹੀ ਸੀ। ਜਿਸ ਨਾਲ ਉਹਨਾਂ ਨੇ ਇਹ ਵੀ ਦੱਸਿਆ ਕਿ ਅਮਨਦੀਪ ਕੌਰ ਹਮੇਸ਼ਾ ਨਾਲ ਪਿਆਰ ਨਾਲ ਗੱਲ ਕਰਦੀ ਹੈ। ਭਾਰਤ ਦੇ ਆਉਣ ਨਾਲ ਉਸਦੇ ਉਤਸ਼ਾਹ ਉਤਸ਼ਾਹ ਸੀ। ਉਹਨੇ ਕਿਹਾ ਕਿ ਉਹ ਜਲਦੀ ਪੀਆਰ ਹੋ ਜਾਵੇਗੀ ਅਤੇ ਉਸ ਤੋਂ ਬਾਅਦ ਹੀ ਪਹਿਲਾਂ ਭਾਰਤ ਆਵੇਗੀ। ਉਸ ਨੂੰ ਬਾਰੇ ਜਾਣਕਾਰੀ ਨਹੀਂ ਸੀ, ਜਿਸ ਦਾ ਕਤਲ ਕਰਕੇ ਕੈਨੇਡਾ ਪੁਲਿਸ ਦੇ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਅਮਨਦੀਪ ਕੌਰ ਦੇ ਚਾਚਾ ਹੁਣ ਕੈਨੇਡਾ ਵਿੱਚ ਵੀਹ ਤਰੀਕ ਨੂੰ ਉਸ ਦੀ ਲਾਪਤਾ ਹੋਣ ਦੀ ਰਿਪੋਰਟ ਲਿਖਵਾਈ ਗਈ ਸੀ। ਉਸ ਤੋਂ ਬਾਅਦ ਜਦੋਂ ਪੁਲਿਸ ਨੇ ਪੂਰੀ ਛਾਣਬੀਣ ਕੀਤੀ ਤਾਂ ਪਤਾ ਲੱਗਿਆ ਕਿ ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਉਸ ਦੀ ਲਾਸ਼ ਦੋ ਦਿਨ ਬਾਅਦ ਉਸ ਦੇ ਮਿਲੀ ਅਤੇ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਉਹਨਾਂ ਮਦਦ ਦੀ ਗੁਹਾਰ ਲਾਈ। ਉੱਥੇ ਹੀ ਅੱਜ ਦੇ ਸਮੇਂ ਵਿੱਚ ਬੱਚੇ ਆਪਣੇ ਭਵਿੱਖ ਲਈ ਵਿਦੇਸ਼ਾਂ ਜਾ ਰਹੇ ਹਨ। ਜੇਕਰ ਇਸ ਬੱਚਿਆਂ ਦੇ ਲਈ ਵਸੀਲੇ ਪੈਦਾ ਕਰਦੇ ਤਾਂ ਕੋਈ ਵਿਦੇਸ਼ ਜਾਣ ਦੀ ਜ਼ਰੂਰਤ ਨਹੀਂ ਪੈਣੀ ਸੀ। ਬੱਚਿਆਂ ਦੇ ਆਪਣੇ ਪਰਿਵਾਰ ਦੇ ਨਾਲ ਰਹਿੰਦੇ ਆਪਣੀ ਜ਼ਿੰਦਗੀ ਵਿੱਚ ਤਰੱਕੀ ਕਰ ਸਕਣ। ਸਰਕਾਰ ਦੀ ਨਾਕਾਮੀਆਂ ਕਾਰਨ ਹੀ ਚੰਗਾ ਭਵਿੱਖ ਨਾ ਬਣਨ ਕਾਰਨ ਬੱਚਿਆਂ ਨੂੰ ਵਿਦੇਸ਼ਾਂ ਵੱਲ ਜਾਣਾ ਪੈ ਰਿਹਾ ਹੈ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਪਰਿਵਾਰਕ ਮੈਂਬਰ।
ਅਮਰਜੀਤ ਸਿੰਘ ਜੀ।
ਅਮਰਜੀਤ, ਕੀ ਲੱਗਦੀ ਸੀ ਅਮਨਪ੍ਰੀਤ ਤੁਹਾਡੀ?
ਹਾਂਜੀ।
ਅਮਰਪ੍ਰੀਤ ਕੀ ਲੱਗਦੀ ਸੀ ਤੁਹਾਡੀ?
ਮੇਰੀ ਭਤੀਜੀ ਲੱਗਦੀ ਹੈ।
ਕੀ ਹੋਇਆ ਪੂਰੀ ਘਟਨਾ, ਕਿਸ ਤਰ੍ਹਾਂ ਪਤਾ ਲੱਗਿਆ?
ਦੇਖੋ, ਵਧੀਆ ਰੂਟੀਨ 'ਚ ਕੰਮ 'ਤੇ ਜਾਂਦੀ ਸੀ ਜੀ, ਬਹੁਤ ਹਸਮੁਖ ਸੀ, ਬਹੁਤ ਹੀ ਮਿਹਨਤੀ ਸੀਗੀ।
ਹੂੰ ਹੂੰ
ਸਾਨੂੰ ਵੀਹ ਤਰੀਕ ਨਾਲ ਗੱਲ ਵੀ ਹੋਈ ਆ ਵੀ ਡੈਡੀ ਮੈਂ ਆਊਂਗੀ, ਮਹੀਨੇ ਕੁ ਤੱਕ ਮੇਰੀ ਪੀ ਆਰ ਹੋ ਜਾਣੀ ਆ ਵੀ ਉਹ ਤੋਂ ਬਾਅਦ ਮੈਂ ਆ ਜਾਊਂਗੀ ਛੁੱਟੀ ਲੈ ਕੇ ਇੱਥੋਂ।
ਹੂੰ ਹੂੰ
ਹੈਂ।
ਕਿਸ ਤਰ੍ਹਾਂ ਹੋਇਆ, ਤੁਹਾਨੂੰ ਕਿੱਦਾਂ ਤੁਹਾਨੂੰ ਪਤਾ ਲੱਗਿਆ ਜੀ?
ਹੈਲੋ।
ਸਾਨੂੰ ਬਸ ਉੱਥੋਂ ਉਬਰ ਕਰਾ ਕੇ ਆਪਦੀ ਡਿਊਟੀ 'ਤੇ ਜਾ ਰਹੀ ਸੀਗੀ।
ਸਤਿ ਸ਼੍ਰੀ ਅਕਾਲ।
ਹੂੰ
ਉਹ ਤੋਂ ਬਾਅਦ ਇਹਦਾ ਫੋਨ ਬੰਦ ਹੋ ਗਿਆ
ਸਤਿ ਸ਼੍ਰੀ ਅਕਾਲ।
ਹੂੰ ਹੂੰ
ਅਤੇ ਚੌਵੀ ਘੰਟੇ ਵਾਂਗੂ ਬੰਦ ਰਿਹਾ।
ਹਾਂ, ਬਹੁਤ
ਫਿਰ ਇਹਦੀ ਵੱਡੀ ਸਿਸਟਰ ਨੇ ਕਿਹਾ ਵੀ ਫੋਨ ਬੰਦ ਆ, ਇੱਥੋਂ ਕਰਕੇ ਦੇਖਿਆ ਬੰਦ ਸੀ ਫੋਨ। ਫਿਰ ਜਦੋਂ ਉਹਨੇ ਰਪਟ ਲਿਖਾਈ ਉੱਥੇ
ਬਹੁਤ ਮਾੜੀ ਗੱਲ ਆ ਜੀ।
ਹੂੰ
ਉੱਥੇ ਜਾ ਕੇ ਪਤਾ ਲੱਗਿਆ ਵੀ ਉਹ ਉਹਦੀ ਬੋਡੀ ਮਿਲੀ ਦੋ ਦਿਨ ਬਾਅਦ ਅਤੇ ਉਹ ਤੋਂ ਬਾਅਦ ਫਿਰ ਉਹਦੀ ਪਛਾਣ ਕੀਤੀ ਵੀ ਹਾਂ ਵੀ ਜੀ।
ਹੂੰ
ਹੂੰ ਹੂੰ ਹੂੰ
ਹੂੰ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਮੰਗ ਕਰਦੇ ਹਾਂ ਵੀ ਸਰਕਾਰ ਤੋਂ ਸਾਡੀ ਮਦਦ ਕੀਤੀ ਜਾਵੇ। ਪਰਿਵਾਰ ਵੀ ਬਹੁਤ ਹੈਂਡ ਟੂ ਮਾਊਥ ਆ ਜੀ। ਬਸ ਪਰਮਾਤਮਾ ਕਰੇ ਵੀ ਸਾਡੀ ਬੇਟੀ ਨੂੰ ਅਸੀਂ ਆਖਰੀ ਉਹਦੀ ਰਿਵਾਜ਼ ਪੂਰੇ ਕਰਨਾ ਚਾਹੁੰਦੇ ਹਾਂ ਵੀ ਇੱਥੇ ਲਿਆ ਕੇ ਅਸੀਂ ਬੋਡੀ ਨੂੰ ਲਿਆਤਾ ਜਾਵੇ ਸਾਡੇ ਵੀ ਸਾਡੀ ਜਿੰਨੀ ਵੱਧ ਤੋਂ ਵੱਧ ਮਦਦ ਹੋਈ ਕੀਤੀ ਜਾਵੇ ਜੀ।
ਪਤਾ ਨਹੀਂ, ਬਸ ਉਹ ਰਾਈਟ ਕਰਕੇ ਪੈ ਗਈ ਸੀਗੀ। ਉਹ ਗੱਡੀ ਉਹਨੇ ਵੇਚਤੀ ਸੀ, ਪੰਜ ਸੱਤ ਦਿਨਾਂ ਤੋਂ ਰਾਈਟ 'ਤੇ ਆ ਰਹੀ ਸੀ ਉਹ ਬਸ। ਅੱਗੇ ਉਹਨੇ ਆਉਣਾ ਸੀ, ਇੰਡੀਆ ਆਉਣਾ ਸੀ, ਪੀ ਆਰ ਉਹਦੀ ਸਮਝ ਲਾ ਹੋ ਗਈ ਸੀ, ਅਗਲੇ ਮਹੀਨੇ ਇੰਡੀਆ ਆ ਜਾਣਾ। ਆਪਾਂ ਨਾ ਪੈ ਗਈ।
ਹਾਂਜੀ ਜੀ, ਅਹ ਕਦੋਂ ਤੁਹਾਡੀ ਬੇਟੀ ਕੈਨੇਡਾ ਗਈ ਸੀ ਤੇ ਕੀ ਹੋਇਆ ਉਹਦੇ ਨਾਲ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ?
ਕਨੇਡਾ ਗਈ ਸੀ ਇਹ ਦੋ ਹਜ਼ਾਰ ਇੱਕੀ ਦੇ ਵਿੱਚ ਗਈ ਸੀ, ਅੱਠਵੇਂ ਮਹੀਨੇ ਦੇ ਵਿੱਚ ਇਹ।
ਹੂੰ
ਅਤੇ ਸਾਨੂੰ ਤਾਂ ਫਿਰ ਇਹਦੀ ਬੜੀ ਹਸਮੁਖ ਸੀਗੀ, ਵਧੀਆ ਜੋਬ ਕਰਦੀ ਸੀ, ਵੈਲ ਸੈਟਲਡ ਸੀਗੀ ਕਨੇਡਾ 'ਚ। ਉੱਥੇ ਇਹਨੇ ਆਪਦਾ ਸਾਰਾ ਕੁਛ ਰੱਖਿਆ ਹੋਇਆ ਸੀ, ਗੱਡੀ ਗੁੱਡੀ ਸਭ ਕੁਛ ਇਹਦੇ ਲਈ ਪੂਰੀ ਵੈਲ ਸੈਟਲਡ ਸੀਗੀ, ਕਿਉਂਕਿ ਜੋਬ ਇਹਨੂੰ ਪਰਮਾਨੈਂਟ ਜੋਬ ਮਿਲੀ ਹੋਈ ਸੀਗੀ।
ਹੂੰ
ਬਸ ਸਾਨੂੰ ਤਾਂ ਜਦੋਂ ਇਹ ਮਾੜੀ ਘਟਨਾ ਵਾਪਰੀ, ਉਦੋਂ ਕੁਛ ਘੰਟਿਆਂ ਬਾਅਦ ਹੀ ਪਤਾ ਲੱਗਿਆ। ਫਿਰ ਅਗਲੇ ਦਿਨ ਸਾਨੂੰ ਬੇਟੀ ਦਾ ਫੋਨ ਆਇਆ ਵੀ ਉਹਦੀ ਡੈੱਡ ਬੋਡੀ ਮਿਲੀ ਹੈ। ਫਿਰ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਸਾਨੂੰ ਬਹੁਤ ਜ਼ਿਆਦਾ ਝੱਲਣਾ ਔਖਾ ਹੋਇਆ ਇਹ ਗੱਲ ਦਾ।
ਲ- ਆਖਰੀ ਵਾਰ ਤੁਹਾਡੇ ਨਾਲ ਕਦੋਂ ਗੱਲਬਾਤ ਹੋਈ ਤੇ ਕਿਸ ਤਰ੍ਹਾਂ ਦੀ ਗੱਲਬਾਤ ਹੋਈ ਸੀ?
ਮੇਰੇ ਨਾਲ ਆਖਰੀ ਵਾਰ ਵੀਹ ਤਰੀਕ ਦੀ ਨਾਈਟ ਦੀ ਗੱਲ ਹੋਈ ਸੀਗੀ। ਉਹ ਵੀਹ ਤਰੀਕ ਆਪਾਂ ਉਹਨਾਂ ਤੋਂ ਅੱਗੇ ਹਾਂ, ਉਹ ਪਿੱਛੇ ਨੇਗੇ ਬਸ।
ਹੂੰ ਹੂੰ ਵੀਹ ਤਰੀਕ ਸਵੇਰੇ ਗੱਲ ਹੋਈ ਸੀ ਉਹਨਾਂ ਦੇ ਸਵੇਰੇ ਦੀ, ਤੇ ਮਿਸਿੰਗ ਇੱਕੀ ਤਰੀਕ ਨੂੰ ਹੋਈ ਹੈ?
ਹਾਂ ਹਾਂ। ਮਿਸਿੰਗ ਵੀਹ ਤਰੀਕ ਦੀ ਸ਼ਾਮ ਨੂੰ ਹੋਈ ਹੈ।
ਵੀਹ ਤਰੀਕ ਸ਼ਾਮ ਨੂੰ, ਯਾਨੀ ਕਿ ਆਪਣੇ ਇੰਡੀਆ ਦੀ ਇੱਕੀ ਤਰੀਕ।
ਹੂੰ ਹਾਂ ਹਾਂ ਹਾਂ।
ਕੋਈ ਕਾਰਨ ਪਤਾ ਲੱਗਿਆ ਕਿਸ ਤਰ੍ਹਾਂ ਹੋਈ ਸੀ?
ਕੁਛ ਵੀ ਨਹੀਂ, ਉਹ ਤਾਂ ਰੂਟੀਨ ਦੀ ਟਾਈਪ 'ਤੇ ਜਾਂਦੀ ਸੀ, ਖੁਸ਼ ਖੁਸ਼ ਸੀਗੀ ਪੂਰੀ ਉਹ।
ਹੂੰ
ਇੰਡੀਆ ਨੂੰ ਪੂਰੀ ਖੁਸ਼ ਸੀ ਵੀ ਮੈਨੇ ਆਉਣਾ ਹੈਗਾ ਇੰਡੀਆ ਬਸ। ਕੋਈ ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਨਹੀਂ ਸੀ, ਕੋਈ ਕੋਈ ਗੱਲਬਾਤ ਨਹੀਂ ਸੀ।
ਹੂੰ ਹੂੰ
ਕਦੇ ਉਹਨੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ।
ਕੀ ਕੰਮ ਕੀ ਕਰਦੀ ਸੀ ਤੇ?
ਕੰਮ ਉਹ ਹੋਸਪਿਟਲ ਜੋਬ ਕਰਦੀ ਸੀ, ਪਰਮਾਨੈਂਟ ਜੋਬ ਸੀਗੀ ਉਹਦੀ ਉੱਥੇ।
ਹੂੰ
ਬਾਰਾਂ ਬਾਰਾਂ ਘੰਟੇ ਜੋਬ ਸੀ। ਪਹਿਲੇ ਦੋ ਦਿਨ ਸੱਤ ਤੋਂ, ਸਵੇਰ ਦੇ ਸੱਤ ਤੋਂ ਸੱਤ, ਅਖੀਰਲੇ ਦੋ ਦਿਨ ਸੱਤ ਤੋਂ ਰਾਤ ਦੇ ਸੱਤ, ਫਿਰ ਚਾਰ ਉਹਨੂੰ ਛੁੱਟੀਆਂ ਹੁੰਦੀਆਂ ਹੁੰਦੀਆਂ ਸੀਗੀਆਂ। ਉਹੀ ਗੌਰਮੈਂਟ ਦਾ ਜਿਹੜਾ ਹਿਸਾਬ ਆ ਉਹਨਾਂ ਦੀ ਡਿਊਟੀਆਂ ਦਾ, ਉਹਦੇ ਹਿਸਾਬ ਨਾਲ ਚੱਲਦੀ ਸੀਗੀ ਉਹ।
ਹੂੰ
ਕਦੇ ਡਿਊਟੀ ਤੋਂ ਐਬਸੈਂਟ ਨਹੀਂ ਹੋਈ ਸੀਗੀ ਉਹ, ਕਦੇ ਉਹ ਡਿਊਟੀ ਦਾ ਕਦੇ ਉਹਦਾ ਇਹੋ ਜਿਹਾ ਕੋਈ ਬਿਹੇਵ ਆਇਆ ਸੀਗਾ।
ਹੂੰ ਹੂੰ ਕਦੇ ਕੋਈ ਤੰਗ ਪਰੇਸ਼ਾਨੀ ਦੀ ਗੱਲ ਤੁਹਾਨੂੰ ਦੱਸੀ ਸੀ ਜਾਂ ਕੋਈ ਤੰਗ ਪਰੇਸ਼ਾਨ ਕਰਦਾ ਹੋਵੇ ਜਾਂ ਕੋਈ?
ਰੈਗੂਲਰ ਸੀਗੀ ਡਿਊਟੀ ਦੇ ਉੱਤੇ ਉਹ। ਨਾ, ਸਾਡੇ ਨਾਲ ਕਦੇ ਕੋਈ ਤੰਗ ਪਰੇਸ਼ਾਨੀ ਦੀ ਕਿਸੇ ਨਾਲ ਕੋਈ ਗੱਲ ਉਹਨੇ ਸਾਡੇ ਨਾਲ ਤਾਂ ਕਦੇ ਕੋਈ ਸ਼ੇਅਰ ਨਹੀਂ ਕੀਤੀ।
ਹੂੰ ਪੀ ਆਰ ਹੋ ਗਈ ਸੀ ਜਾਂ ਹੋਣ ਵਾਲੀ?
ਪੀ ਆਰ ਪਾਈ ਹੋਈ ਸੀ, ਬਸ ਗਿਆਰਾਂ ਮਹੀਨੇ 'ਚ ਉਹਦੀ ਪੀ ਆਰ ਆ ਜਾਣੀ ਸੀਗੀ। ਪੰਜਵੇਂ ਛੇਵੇਂ ਮਹੀਨੇ 'ਚ ਪੀ ਆਰ ਪਾਈ ਹੋਈ ਸੀਗੀ ਉਹਨੇ। ਉਹਨਾਂ ਨੇ ਲਿਖਿਆ ਸੀਗਾ ਵੀ ਤੁਹਾਡੇ ਛੇ ਮਹੀਨੇ ਲੱਗਣਗੇ ਪੀ ਆਰ ਨੂੰ।
ਹੂੰ
ਹੁਣ ਉਹਨੇ ਆ ਜਾਣਾ ਸੀਗਾ, ਨਵੰਬਰ 'ਚ ਨਹੀਂ ਆਉਂਦੀ, ਦਸੰਬਰ 'ਚ ਆ ਜਾਂਦੀ, ਆ ਜਾਂਦੀ ਪੀ ਆਰ।
ਵਿਆਹ ਦੀ ਤਿਆਰੀ ਕਰ ਰਹੇ ਸੀ?
ਵਿਆਹ ਦੀਆਂ ਤਿਆਰੀਆਂ ਕਰ ਰਹੇ ਸੀਗੇ ਉਸ ਟਾਈਮ ਵੀ ਆਊਗੀ ਇੰਡੀਆ ਆਊਗੀ, ਵਿਆਹ ਵਿਆਹ ਕਰਕੇ ਤੋਰਾਂਗੇ।
ਕੋਈ ਪਤਾ ਲੱਗਿਆ ਕਿ ਕਿਹਨੇ ਕਤਲ ਕੀਤਾ ਤੇ ਕਿਉਂ? ਕੋਈ ਕ- ਕਾਰਨ ਹੱਦ ਤੱਕ ਪਤਾ ਲੱਗਿਆ? ਕੋਈ ਪੁਲਿਸ ਨੇ ਦੱਸਿਆ ਉੱਧਰਲੀ ਪੁਲਿਸ ਨੇ?
ਨਹੀਂ, ਉੱਧਰਲੀ ਪੁਲਿਸ ਨੇ ਹਜੇ ਸਾਨੂੰ ਕੋਈ ਇਨਵੈਸਟੀਗੇਸ਼ਨ ਕਾਗਜ਼ ਨਹੀਂ ਦਿੱਤਾ ਵੀ ਕੀ ਗੱਲਬਾਤ ਹੋਈ ਆ। ਅਤੇ ਐਂ ਸੁਣੀਦਾ ਵੀ ਉਹ ਮੁੰਡਾ ਮੋਸਟ ਵਾਂਟਡ ਕਰਤਾ ਉੱਥੇ ਕਨੇਡਾ ਦੇ ਵਿੱਚ, ਕਨੇਡਾ ਉਹ ਛੱਡ ਕੇ ਨਿਕਲ ਚੁੱਕੇ ਨੇ।
ਹੂੰ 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 ਤੇ ਹੁਣ ਇੰਡੀਆ ਲਿਆਉਣ ਵਾਸਤੇ ਕੋਈ ਗੱਲਬਾਤ ਹੋਈ ਕਿਸੇ ਨਾਲ?
ਇੰਡੀਆ ਲਿਆਉਣ ਵਾਸਤੇ ਫਿਰ ਬੇਟੀ ਐਫਰਟਸ ਕਰ ਰਹੀ ਆ ਉੱਥੇ ਕਨੇਡਾ ਦੇ ਵਿੱਚ, ਉਹਨੂੰ ਹੀ ਪਤਾ, ਸਾਨੂੰ ਤਾਂ ਉਰੇ ਬੈਠਿਆਂ ਨੂੰ ਕੀ ਪਤਾ ਹੁਣ ਵੀ ਕੀ ਕਰਨਾ ਕੀ ਨਾ ਕਰਨਾ।
ਕੀ ਨਾਮ ਹੈ?
ਹਰਿੰਦਰਪਾਲ ਸਿੰਘ ਖਾਲਸਾ।
ਪ੍ਰਿੰਸ ਜੀ, ਅਹ, ਕਿਸ ਤਰ੍ਹਾਂ ਦੇਖਦੇ ਹੋ ਤੁਹਾਡੇ ਮੁਹੱਲੇ ਦੀ ਬੇ- ਬੇਟੀ ਦਾ ਅਮਰੀਕਾ ਕੈਨੇਡਾ ਦੇ ਵਿੱਚ ਕਤਲ ਕੀਤਾ ਗਿਆ?
ਦੇਖੋ, ਪਰਿਵਾਰ ਨੂੰ ਇਹ ਹੁੰਦਾ ਵੀ ਸਾਡਾ ਬੱਚਾ ਕਿਤੇ ਕੰਮ ਲੱਗ ਜੇ। ਬੱਚੀ ਦੀ ਹੁਣ ਨਰਸਿੰਗ ਦੀ ਜੋਬ ਕਰ ਰਹੀ ਸੀਗੀ। ਜੇ ਸਾਡੇ ਪੰਜਾਬ ਦੇ ਵਿੱਚ ਨੌਕਰੀਆਂ ਹੁਣ ਕਿਉਂ ਬੱਚੇ ਬਾਹਰ ਜਾਣ? ਦੇਖੋ, ਅੱਜ ਹਾਲਾਤ ਇਹ ਹੋ ਗਏ, ਕਨੇਡਾ 'ਚ ਵੀ ਨਸ਼ਿਆਂ ਦਾ ਦੌਰ ਚੱਲ ਪਿਆ। ਸਾਡੇ ਪੰਜਾਬੀਆਂ ਨੇ ਜਾ ਕੇ ਉੱਥੇ ਸਾਰਾ ਕੁਛ ਗਲਤ ਕੰਮ ਹੋਇਆ ਗਾ। ਇਹ ਵੀ ਜਿਹੜਾ ਬੱਚੇ ਦੀ ਡੈਥ ਹੋਈ ਹੈ, ਇਹ ਵੀ ਪਤਾ ਲੱਗਿਆ ਵੀ ਕੋਈ ਪੰਜਾਬੀ ਸੀਗਾ ਜਿਹਨੇ ਇਹ ਕ- ਕਾਰਾ ਕੀਤਾ ਗਾ। ਦੇਖੋ, ਹਰੇਕ ਨੂੰ ਆਸ ਹੁੰਦੀ ਹੈ ਵੀ ਸਾਡਾ ਬੱਚਾ ਪੜ੍ਹ ਲਿਖ ਕੇ ਕਿਤੇ ਅੱਛੀ ਜੋਬ ਕਰੇ, ਅਤੇ ਉਸ ਦੇ ਤਹਿਤ ਇਹਨਾਂ ਨੇ ਬਾਹਰ ਬੇਟੀ ਭੇਜੀ ਸੀਗੀ। ਅਤੇ ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਸਾਡੇ ਬੱਚੇ ਨਾਲ ਐਡਾ ਕਾਂਡ ਹੋ ਜਾਣਾ ਹੈਗਾ। ਵਿਆਹ ਦੇ ਚਾਅ ਚੱਲ ਰਹੇ ਸੀਗੇ, ਖੁਸ਼ੀਆਂ ਚੱਲ ਰਹੀਆਂ ਸੀ, ਜਵਾਨ ਬੱਚੀ ਸੀ, ਵੈਲ ਸੈਟਲਡ ਸੀਗੀ, ਆਪਣੀ ਕਮਾਈ ਆਪ ਕਰ ਰਹੀ ਸੀਗੀ, ਕੋਈ ਪਰਿਵਾਰ 'ਤੇ ਵਜਨ ਨਹੀਂ ਸੀਗਾ, ਬੜੇ ਖੁਸ਼ ਸੀਗੀ, ਖੁਸ਼ ਦੀ ਵੀ ਬੱਚਾ ਸੀਗਾ। ਸਾਡਾ ਤਾਂ ਗੁਆਂਢ ਦਾ ਬੱਚਾ ਹੀ ਬਹੁਤ ਖੁਸ਼ ਵੀ ਸੀਗਾ ਅਤੇ ਕੋਈ ਟੈਨਸ਼ਨ ਸੀ, ਪਰ ਬਹੁਤ ਮਾੜਾ ਹੋਇਆ ਅਤੇ ਸਾਰੇ ਪਰਿਵਾਰ ਨੂੰ ਅਤੇ ਸਾਡੇ ਮੁਹੱਲੇ ਨੂੰ ਬਹੁਤ ਵੱਡਾ ਇਹ ਘਾਟਾ ਪਿਆ ਗਾ। ਪਰਿਵਾਰ ਤਾਂ ਪਿਆ ਅਤੇ ਸਾਡੀ ਬੱਚੀ ਜਿਹੜੀ ਗਈ ਹੈ, ਬਹੁਤ ਮਾੜਾ ਹੋਇਆ। ਅਤੇ ਸਰਕਾਰ ਨੂੰ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਦੇਖੋ, ਜੇ ਸਾਡੇ ਇੱਥੇ ਹਾਲਾਤ ਚੰਗੇ ਹੋਣਗੇ ਪੰਜਾਬ 'ਚ, ਸਾਡੇ ਬੱਚੇ ਕਿਉਂ ਬਾਹਰ ਜਾਣ? ਕਿ ਪੰਜਾਬ ਸਾਡੀਆਂ ਸਰਕਾਰਾਂ ਦੀਆਂ ਨਲਾਇਕੀਆਂ ਕਾਰਨ ਹੀ ਸਾਡੇ ਜਿਹੜੇ ਨੁਕਸਾਨ ਹੋ ਰਹੇ ਨੇ।
ਸਰ, ਕੀ ਕਹਿਣਾ ਚਾਹੁੰਦੇ ਹੋ? ਬੜੇ ਔਖੇ ਟਾਈਮ ਹੈ ਪਰਿਵਾਰ ਦੇ ਉੱਪਰ, ਗੁੜੀਆ ਦੀ ਡੈਥ ਹੋਈ ਹੈ, ਕਤਲ ਹੋਇਆ ਹੈ ਕੈਨੇਡਾ ਦੇ ਵਿੱਚ, ਅਮਨਪ੍ਰੀਤ ਕੌਰ।
ਦੇਖੋ, ਬੜੇ ਹੀ ਦੁੱਖ ਦੀ ਘੜੀ ਹੈ ਮੈਂ ਸਮਝਦਾ ਪਰਿਵਾਰ ਵਾਸਤੇ, ਕਿਉਂਕਿ ਬੜੀ ਬੇਰਹਿਮੀ ਨਾਲ ਬੱਚੀ ਦਾ ਕਤਲ ਕੀਤਾ ਗਿਆ ਮਨਪ੍ਰੀਤ ਕੌਰ ਦਾ। ਅਤੇ ਬੜੀ ਮਿਹਨਤ ਤੋਂ ਬਾਅਦ ਪਰਿਵਾਰ ਨੇ ਬੱਚੀ ਨੂੰ ਉੱਥੇ ਭੇਜਿਆ। ਉਹਨੇ ਉੱਥੇ ਅੱਗੇ ਕੁੜੀ ਨੇ ਬਹੁਤ ਮਿਹਨਤ ਕਰਕੇ ਆਪਦਾ ਕੋਰਸ ਕਰਕੇ ਬੜੀ ਵਧੀਆ ਜੋਬ ਕਰ ਰਹੀ ਸੀ ਅਤੇ ਪਤਾ ਨਹੀਂ ਕੀ ਕਾਰਨ ਬਣਿਆ, ਇਹ ਤਾਂ ਹੁਣ ਉੱਥੋਂ ਦੀ ਪੁਲਿਸ ਦੱਸ ਸਕਦੀ ਹੈ। ਪਰ ਮੈਂ ਤਾਂ ਇਹੀ ਅਪੀਲ ਕਰੂੰਗਾ ਕੈਨੇਡਾ ਦੀ ਸਰਕਾਰ ਨੂੰ ਵੀ ਜਲਦੀ ਤੋਂ ਜਲਦੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਉੱਥੇ ਕਿਤੇ ਨਾ ਕਿਤੇ ਜਿਹੜਾ ਪੁਲਿਸਿੰਗ ਸਿਸਟਮ ਹੈ ਉਹ ਢਿੱਲਾ ਹੈ, ਜਿਹਦੇ ਕਰਕੇ ਬਹੁਤ ਵੱਡੇ ਵੱਡੇ ਖਤਰਨਾਕ ਦੋਸ਼ੀ ਉੱਥੇ ਜਾ ਕੇ ਸ਼ਰਨ ਲੈ ਲੈਂਦੇ ਨੇ। ਅਤੇ ਹੁਣ ਕਿ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ, ਦੇਸ਼ ਦੀ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਵੀ ਉੱਥੋਂ ਦੀ ਸਰਕਾਰ ਨਾਲ ਟੇਕ ਅਪ ਕਰੇ, ਕਿਉਂਕਿ ਪਰਿਵਾਰ ਦਾ ਤਾਂ ਉੱਥੇ ਕੋਈ ਜੀ ਹੈ ਨਹੀਂ। ਸੋ ਸਰਕਾਰ ਟੇਕ ਅਪ ਕਰੇ ਕੈਨੇਡੀਅਨ ਸਰਕਾਰ ਦੇ ਨਾਲ ਅਤੇ ਇਹਦੀ ਮੁਸਤੈਦੀ ਦੇ ਨਾਲ ਜਿਹੜੀ ਹੈ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਅਤੇ ਜਿਹੜਾ ਦੋਸ਼ੀ ਉਹ ਫੜ ਕੇ ਉਹਨੂੰ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹਦੇ ਖਿਲਾਫ ਹੋਣੀ ਚਾਹੀਦੀ ਹੈ।
ਸਰ, ਡੈੱਡ ਬੋਡੀ ਲਿਆਉਣ ਵਾਸਤੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਕੁਝ ਕਹਿਣਾ ਚਾਹੋਗੇ?
ਬਿਲਕੁਲ, ਉਹ ਤਾਂ ਕਰਨੀ ਚਾਹੀਦੀ, ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਭਾਰਤ ਦੀ ਨਾਗਰਿਕ ਸੀ ਉਹ ਬੱਚੀ। ਭਾਰਤ ਸਰਕਾਰ ਨੂੰ ਜਿਹੜਾ ਉੱਥੇ ਜਿਹੜਾ ਸਾਡਾ ਦੂਤਾਵਾਸ ਹੈ ਉਹਨੂੰ ਇਹ ਇਨਸ਼ੋਰ ਕਰਨਾ ਚਾਹੀਦਾ ਵੀ ਬੱਚੇ ਦੀ ਬੱਚੀ ਦੀ ਜਿਹੜੀ ਬੋਡੀ ਪਰਿਵਾਰ ਕੋਲ ਆਵੇ, ਘੱਟੋ ਘੱਟ ਜੋ ਵੀ ਰਸਮਾਂ ਨੇ ਉਹਦੇ ਮੁਤਾਬਕ ਉਹਦੀਆਂ ਆਖਰੀ ਜਿਹੜੀਆਂ ਰਸਮਾਂ ਪੂਰੀਆਂ ਹੋ ਸਕਣ, ਪਰਿਵਾਰ ਬੱਚੀ ਨੂੰ ਦੇਖ ਸਕੇ, ਕਿਉਂਕਿ ਸਾਰਾ ਪਰਿਵਾਰ ਇੱਥੇ ਬੈਠਾ ਹੈ, ਇਹਨਾਂ ਨੂੰ ਕੁਛ ਸਮਝ ਨਹੀਂ ਆ ਰਹੀ ਕੀ ਕਰਨ। ਮੈਂ ਤਾਂ ਇਸ ਸਰਕਾਰ ਨੂੰ, ਜਿਹੜੀ ਕੇਂਦਰ ਨੂੰ, ਇਹ ਸਾਰੀਆਂ ਚੀਜ਼ਾਂ 'ਤੇ ਇਮੀਡੀਏਟਲੀ ਐਕਸ਼ਨ ਲੈਣਾ ਚਾਹੀਦਾ ਹੈਗਾ, ਮਦਦ ਕਰਨੀ ਚਾਹੀਦੀ ਹੈ ਪਰਿਵਾਰ ਦੀ।